ਲਓ ਜੀ ਪੰਜਾਬੀਓ, ਪੰਜਾਬ ਦਾ ਇੱਕ ਅਜਿਹਾ ਪਿੰਡ ਔਰ ਉਸ ਪਿੰਡ ਦੇ ਵਿੱਚ ਅਜਿਹਾ ਘਰ ਜਿੱਥੇ ਵੱਡੇ ਵੱਡੇ ਸਿੰਗਰਜ਼, ਨਾਮਵਰ ਗਾਇਕ ਹਾਜ਼ਰੀਆਂ ਲਵਾਉਂਦੇ ਰਹੇ ਨੇ ਜੀ। ਔਰ ਰਾਜ ਪਟਵਾਰੀ ਹੈ ਜੀ, ਬਹੁਤ ਵੱਡੇ, ਤੁਹਾਨੂੰ ਪਤਾ ਹੈ, ਜਿਹੜੇ ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ ਨੇ ਜੀ, ਬੜੇ ਵੱਡੇ ਗੀਤਕਾਰ ਹੋਏ ਜੀ ਰਾਜ ਪਟਵਾਰੀ ਜੀ। ਵੱਡੇ ਵੱਡੇ ਗਾਇਕਾਂ ਨੇ ਉਹਨਾਂ ਨੇ ਗੀਤ ਗਾਏ ਜੀ, ਬੜਾ ਨਾਂ ਹੈ ਜੀ ਉਹਨਾਂ ਦਾ। ਉਹਨਾਂ ਦੇ ਘਰ ਦੇ ਵਿੱਚ ਬੈਠੇ ਹੈ ਔਰ ਉਹਨਾਂ ਦਾ ਪਰਿਵਾਰ ਬੈਠਾ ਜੀ। ਆ ਬੇਬੇ ਖਾਸ ਤੌਰ ਤੇ, ਵਿਸ਼ੇਸ਼ ਤੌਰ ਤੇ ਆ ਤਿੰਨ ਬੇਬੇ ਬੈਠੀਆਂ ਜੀ ਔਰ ਰਾਜ ਪਟਵਾਰੀ ਜੀ ਦੇ ਮਾਤਾ ਜੀ ਵੀ ਬੈਠੇ ਜੀ ਇੱਥੇ। ਔਰ ਇਹ ਖਾਸ ਵੀਡੀਓ ਇਸ ਕਰਕੇ ਸ਼ੂਟ ਕਰ ਰਹੇ ਹਾਂ ਜੀ, ਦੇਖੋ ਉਹਨਾਂ ਰੂਹਾਂ ਨੂੰ ਯਾਦ ਕਰਦੇ ਆ ਜਿਨ੍ਹਾਂ ਨੇ ਪੰਜਾਬੀ ਵਿਰਸੇ ਦੀ ਸੇਵਾ ਕੀਤੀ ਜੀ। ਔਰ ਇਹਨਾਂ ਦੇ ਸਿਸਟਰ ਬੈਠੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਹ ਕੀ ਕਹਿੰਦੇ ਜੀ, ਰਾਜ ਪਟਵਾਰੀ ਜੀ ਦੇ ਕਿਹੜੇ ਕਿਹੜੇ ਸਿੰਗਰਸ ਨੇ ਗੀਤ ਗਾਏ ਹੋਏ ਨੇ ਜੀ?
ਉਹਨਾਂ ਦੇ ਮੇਰੇ ਬ੍ਰਦਰ ਦੇ ਗਾਣੇ ਸੁਰਜੀਤ ਬਿੰਦਰਖੀਏ ਨੇ, ਮਨਜੀਤ ਰੂਪੋਵਾਲੀਆ, ਸੁਰਜੀਤ ਖਾਨ, ਹਾਂਜੀ, ਉਹਨਾਂ ਨੇ ਗਾਏ ਆ।
ਹੂੰ ਜੀ।
ਸੁਰਜੀਤ ਬਿੰਦਰਖੀਏ ਦਾ ਜਿਹੜਾ ਫੇਮਸ ਗੀਤ ਹੈ, ਇੱਥੇ ਮੇਰੀ ਨੱਥ ਡਿੱਗ ਪਈ।
ਅੱਛਾ, ਉਹਨਾਂ ਦਾ ਲਿਖਿਆ ਹੋਇਆ, ਰਾਜ ਪਟਵਾਰੀ ਜੀ ਦਾ ਲਿਖਿਆ ਹੋਇਆ।
ਹਾਂਜੀ ਹਾਂਜੀ ਮੇਰੇ ਬ੍ਰਦਰ ਦਾ ਲਿਖਿਆ ਹੋਇਆ ਗੀਤ।
ਹੂੰ ਅੱਜ ਕੱਲ੍ਹ ਉਹਨਾਂ ਦਾ ਪਰਿਵਾਰ ਕਿੱਥੇ ਰਹਿੰਦਾ ਹੈ?
ਉਹਨਾਂ ਦਾ ਪਰਿਵਾਰ ਜੀ ਖਰੜ ਸਨੀ ਇਨਕਲੇਵ 'ਚ।
ਅ, ਖਰੜ ਰਹਿੰਦਾ, ਸਨੀ ਇਨਕਲੇਵ 'ਚ ਰਹਿੰਦਾ ਹੈਗਾ ਜੀ।
ਹਾਂਜੀ ਹਾਂਜੀ
ਕਦੀ ਵੱਖਰੇ ਤੌਰ ਤੇ ਜਲਦੀ ਜਾ ਕੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜੀ।
ਹਾਂਜੀ।
ਬਿਲਕੁਲ ਜੀ। ਆਹ ਦੇਖੋ ਜੀ, ਔਰ ਉਹਨਾਂ ਦੇ ਮਾਤਾ ਜੀ ਬੈਠੇ ਜੀ। ਹਾਂਜੀ ਬੇਬੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਕਹਿੰਦਾ ਜੀ ਪੂਰੇ ਸਿੰਗਰ ਆਉਂਦੇ ਰਹੇ ਤੁਹਾਡੇ ਘਰ ਜੀ?
ਠੀਕ ਆਉਂਦੇ ਤੇ ਬੱਚੇ ਆਉਂਦੇ।
ਕਿਹੜੇ ਕਿਹੜੇ ਆਉਂਦੇ ਸੀਗੇ ਜੀ?
ਆਹ ਬਿੰਦ ਰੱਖੀ ਆਉਂਦਾ ਤਾਂ, ਖਾਨ ਆਉਂਦਾ ਤਾ, ਹੂੰ ਫਿਰ ਬੁੱਗਾ, ਆਹ ਫਿਰ ਮੈਂ ਭੁੱਲ ਜਾਂਦੀ ਹਾਂ, ਮੇਰੇ ਯਾਦ ਨਹੀਂ ਰਹਿੰਦਾ।
ਹੂੰ ਹੂੰ ਸਾਰੇ ਆਉਂਦੇ ਰਹਿੰਦੇ ਸੀਗੇ, ਪੂਰੀ ਰੌਣਕ ਲੱਗਦੀ ਸੀਗੀ ਜੀ।
ਸਭ ਆਉਂਦੇ। ਹਾਂ ਹਾਂ ਹਾਂ।
ਹੈਂ, ਲਓ ਜੀ ਦੇਖੋ ਪੰਜਾਬੀ ਵਿਰਸੇ ਦਾ ਇੱਕ ਖਾਸ ਵੀਡੀਓ ਔਰ ਇਸ ਘਰ ਦੇ ਵਿੱਚ ਸੀਹੋਂ ਮਾਜਰਾ ਪਿੰਡ ਹੈ ਜੀ ਔਰ ਜ਼ਿਲ੍ਹੇ ਰੋਪੜ ਦੇ ਵਿੱਚ ਅਸੀਂ ਪਹੁੰਚੇ ਹਾਂ। ਰਾਜ ਪਟਵਾਰੀ ਜੀ ਨੂੰ ਸਮਰਪਿਤ ਹੈਗੀ ਹੈ ਅੱਜ ਦੀ ਸਾਰੀ ਵਲੌਗਿੰਗ ਪਿੰਡ ਸੀਹੋਂ ਮਾਜਰੇ ਦੀ। ਔਰ ਜਿਹੜੇ ਸੀਹੋਂ ਮਾਜਰੇ ਦੇ ਲੋਕ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, ਖਾਸ ਤੌਰ ਤੇ ਨੌਜਵਾਨ ਜਿਹੜੇ ਕੈਨੇਡਾ ਦੇ ਵਿੱਚ ਬੈਠੇ ਨੇ, ਅਮਰੀਕਾ 'ਚ ਬੈਠੇ ਨੇ, ਇਟਲੀ 'ਚ ਬੈਠੇ ਨੇ, ਯੂਰਪ ਦੇ ਕਿਸੇ ਵੀ ਕੰਟਰੀ 'ਚ ਬੈਠੇ ਨੇ, ਆਸਟ੍ਰੇਲੀਆ 'ਚ ਬੈਠੇ ਨੇ, ਜਰੂਰ ਕਮੈਂਟ ਕਰਿਓ ਤੇ ਪਿੰਡ ਦੀ ਕੋਈ ਪੁਰਾਣੀ ਯਾਦ ਸਾਂਝੀ ਕਰਿਓ ਕਮੈਂਟ ਸੈਕਸ਼ਨ ਦੇ ਵਿੱਚ ਜੀ। ਤੁਹਾਡਾ ਸਕੂਲ ਵੀ ਹੈ ਇਸ ਅ, ਸ਼- ਪਿੰਡ ਦੇ ਵਿੱਚ, ਜਿਸ ਸਕੂਲ 'ਚ ਤੁਸੀਂ ਪੜ੍ਹੇ ਹੈ, ਔਰ ਉਹਨਾਂ ਟੀਚਰ ਸਾਹਿਬਾਨ ਦੇ ਨਾਮ ਵੀ ਲਿਖਿਓ ਜਿਨ੍ਹਾਂ ਕੋਲ ਤੁਸੀਂ ਪੜ੍ਹੇ ਹੈ, ਦੋਸਤਾਂ ਮਿੱਤਰਾਂ ਦੇ ਨਾਂ ਲਿਖਿਓ ਜੀ, ਕੋਈ ਖੱਟੀ ਮਿੱਠੀ ਪੁਰਾਣੀ ਯਾਦ ਲਿਖਿਓ। ਹਾਂ, ਰੁੱਖਾਂ ਨਾਲ ਜੁੜੀ ਹੋਈ ਯਾਦ ਜ਼ਰੂਰ ਸਾਂਝੀ ਕਰਿਓ ਜੀ। ਕੁਝ ਗੱਲਾਂ ਬਾਤਾਂ ਹੋਰ ਕਰਦੇ ਆਂ। ਬੇਬੇ, ਪਾਣੀ ਹੱਥੀਂ ਰੋਟੀ ਕਹਿੰਦੇ ਬਹੁਤ ਖਾਂਦੇ ਤੁਸੀਂ?
ਬਹੁਤ ਬਹੁਤ।
ਹੈਂ, ਇਹ ਨੂੰਹਾਂ ਨਾਲ ਵਧੀਆ ਬਣਾਉਂਦੀ ਹੈ ਪਾਣੀ ਹੱਥੀਂ ਰੋਟੀ?
ਆ ਬਣਾਉਂਦੀ ਤਾਂ ਹੈ, ਮੇਰੇ ਅਕਲ 'ਚ ਨਹੀਂ ਆਉਂਦੀ।
ਅੱਛਾ, ਅਕਲ 'ਚ ਨਹੀਂ ਆਉਂਦੀ ਉਹ। ਅੱਛਾ, ਹਾਂ, ਕਹਿੰਦੇ ਅਕਲ 'ਚ ਨਹੀਂ ਆਉਂਦੀ ਉਹ। ਅੱਛਾ, ਉਹ ਅਕਲ 'ਚ ਨਹੀਂ ਆਉਂਦੀ ਮਤਲਬ ਸਵਾਦ ਨਹੀਂ ਲੱਗਦੀ।
ਗੈਸ ਪਰ ਬਣਦੀ ਆ, ਚੁੱਲ੍ਹੇ ਦੀ ਰੋਟੀ ਵਧੀਆ ਹੁੰਦੀ।
ਅੱਛਾ, ਚੁੱਲ੍ਹੇ ਦੀ ਰੋਟੀ ਵਧੀਆ ਹੁੰਦੀ ਹੈ। ਹਾਂ, ਫਿਰ ਚੁੱਲ੍ਹੇ ਦੀ ਬਣਾ ਦਿਓ ਫਿਰ ਸਾਡੇ ਵਾਸਤੇ।
ਬਣਾ ਦਾਂਗੇ।
ਬਣਾ ਦੂੰਗੇ? ਤਾੜੀਆਂ ਜੀ, ਬੇਬੇ ਤਾਂ ਤਿਆਰ ਹੈ, ਬਣਾ ਦਾਂਗੇ। ਆਹ ਦੇਖੋ ਗੱਲ, ਨੱਬੇ ਸਾਲ ਦੀ ਉਮਰ ਹੈ ਬੇਬੇ ਨਛੱਤਰ ਕੌਰ ਦੀ ਤੇ ਕਹਿੰਦੇ ਬਣਾ ਦੇਾਂਗੇ ਜੀ। ਔਰ ਖਾਸ ਗੱਲ ਇੱਕ ਹੋਰ ਇਹਨਾਂ ਨੇ ਕਹੀ ਹੈ ਕਿ ਉਹ ਜਿਹੜੀ ਹੁਣ ਦੀ ਬਣਾਈ ਹੀ ਗੈਸ ਦੀ ਰੋਟੀ ਪਸੰਦ ਨਹੀਂ ਆਉਂਦੀ ਜੀ। ਜਿਨ੍ਹਾਂ ਜਿਨ੍ਹਾਂ ਨੇ ਚੁੱਲ੍ਹੇ ਵਾਲੀ ਰੋਟੀ ਖਾਧੀ ਹੋਈ ਹੈ ਜਾਂ ਹੁਣ ਵੀ ਖਾਂਦੇ ਹੈ, ਜਰੂਰ ਕਮੈਂਟ ਕਰਿਓ ਜੀ। ਆਹ ਕੈਨੇਡਾ ਵਾਲੇ ਯਾਦ ਕਰਨਗੇ ਜੀ ਵੀਡੀਓ 'ਚ ਨਾ, ਕੈਨੇਡਾ ਵਾਲੇ ਬਹੁਤ
ਸਾਰੇ ਰਾਜ ਪਟਵਾਰੀ ਦੇ ਸਾਰੇ ਗਏ, ਦੇਸਾਂ 'ਚ ਗਏ ਵੇ ਹੈ।
ਸਾਰੇ ਦੇਸ਼ਾਂ 'ਚ ਗਏ ਜੀ। ਲਓ ਜੀ, ਫਿਰ ਲਾਓ ਸੁਨੇਹਾ ਜੀ ਕਿ ਆ ਜਾਓ, ਆ ਜਾਓ। ਇਹਨਾਂ ਨੂੰ ਮੇਰੇ ਨਾਲ ਨਾਲ ਬੋਲਿਓ ਗੈਲ ਗੈਲ ਕਿ ਆ ਜਾਓ ਜੀ ਸਾਰੇ ਪੁੱਤਰੋ ਜੀ।
ਆ ਜਾਓ ਜੀ ਸਾਰੇ ਪੁੱਤਰੋ ਜੀ।
ਹਾਂਜੀ, ਇੱਕ ਪਾਣੀ ਹੱਥੀ ਰੋਟੀ ਖਿਲਾਊਂ।
ਹਾਂ, ਆ ਜਾਓ ਜੀ। ਖਾਣਾ ਪਾਣੀ ਹੱਥੀਂ ਰੋਟੀ ਖਿਲਾਉਂਦੇ।
ਹਾਂ, ਤਾੜੀਆਂ ਜੀ, ਪਾਣੀ ਹੱਥੀ ਰੋਟੀ ਖਿਲਾਊਂ ਜੀ। ਆ ਬੇਬੇ ਨਛੱਤਰ ਕੌਰ ਜੀ, ਸਾਡੀ ਤੀਸਰੀ ਬੇਬੇ ਨਛੱਤਰ ਕੌਰ ਹੈ ਜੀ। ਇੱਕ ਸਿੰਬਲ ਚੱਲੀਆਂ ਦੀ ਬੇਬੇ ਨਛੱਤਰ ਕੌਰ ਹੈ, ਇੱਕ ਚਤਾਮਲੇ ਦੀ ਬੇਬੇ ਨਛੱਤਰ ਕੌਰ ਹੈ ਤੇ ਇੱਕ ਆ ਸੀਹੋਂ ਮਾਜਰੇ ਦੀ ਨਛੱਤਰ ਕੌਰ ਹੈ। ਸਾਡਾ ਤਾਂ ਕੋਈ ਮੈਂ ਕਹਿੰਦਾ ਰੂਹਾਂ ਦਾ ਕੋਈ ਸਾਂਝ ਹੈ, ਕੋਈ ਪੁਰਾਣਾ ਬਣਿਆ ਹੋਇਆ ਜੀ।
ਠੀਕ ਹੈ, ਠੀਕ
ਅਸੀਂ ਬੇਬੇ ਨਛੱਤਰ ਕੌਰ ਸਾਨੂੰ ਮਿਲਦੀ ਹੈ ਔਰ ਜਿਹੜੀ ਬੇਬੇ ਨਛੱਤਰ ਕੌਰ ਮਿਲੀ ਹੈ ਉਹ ਵੀਡੀਓ ਸਾਡਾ ਹਿੱਟ ਸੁਪਰ ਹਿੱਟ ਗਿਆ ਜੀ, ਜ਼ਬਰਦਸਤ ਗਿਆ ਜੀ।
ਠੀਕ।
ਹਾਂ, ਕਮਾਲ ਦੀ ਗੱਲ ਹੋਈ ਵੀ ਹੈ ਜੀ। ਆ ਤਾਂ ਬਹੁਤ ਵਧੀਆ ਲੱਗਿਆ ਤੁਹਾਡੇ ਕੋਲ ਆ ਕੇ। ਚਾਹ ਚੂ ਕਿੰਨੀ ਵਾਰੀ ਪੀਂਦੇ ਤੁਸੀਂ?
ਤਿੰਨ ਚਾਰ ਵਾਰ ਪੀ ਲੈ।
ਚਾਰ ਵਾਰ ਪੀ ਲੈਂਦੇ। ਕਾਇਮ ਹੈ ਆ ਡੰਡਾ ਡੁੰਡਾ ਤੁਹਾਡਾ ਇਹ ਗੜਕਾ ਕਾਇਮ ਹੈ।
ਹਾਂ ਹਾਂ,
ਬੇਬੇ ਡਾਡੀ ਵੀ ਹੈ ਜੀ, ਕਹਿੰਦੇ ਬੇਬੇ ਡਰਦੇ ਸਾਰੇ ਤੁਹਾਡੇ ਤੇ, ਸਾਰਾ ਪਿੰਡ ਡਰਦਾ, ਡਰਾ ਕੇ ਰੱਖਿਆ ਹੋਇਆ ਹੈ, ਕਾਇਮ ਰੱਖਿਆ ਹੋਇਆ ਹੈ, ਹਿੱਲਣ ਨਹੀਂ ਦੇਣਾ ਕੋਈ।
ਸਭ ਡਰਦੇ। ਹੂੰ, ਡਰਾ ਕੇ ਡਰਾ ਕੇ ਹਾਂ। ਹੋਰ ਹੋਰ ਨਾ, ਜਿਹੜੇ ਬਾਹਰ ਬੈਠੇ ਹੋ ਕੈਨੇਡਾ 'ਚ, ਉਹ ਵੀ ਡਰਦੇ ਆ,
ਅੱਛਾ, ਜਿਹੜੇ ਕੈਨੇਡਾ ਬੈਠੇ ਉਹ ਵੀ ਡਰਦੇ?
ਡਰਦੇ ਸੀ ਮਾਜਰੇ ਦੇ। ਹਾਂ, ਜਦ ਆਉਣਾ ਸਭ ਨੇ ਮੈਨੂੰ ਮਿਲ ਕੇ ਜਾਣਾ ਆ ਕੇ ਉਰੇ।
ਅੱਛਾ, ਹਾਂ। ਲਓ ਜੀ, ਦੇਖੋ ਜੀ, ਸੀਹੋਂ ਮਾਜਰੇ ਵਾਲਿਓ, ਤੁਹਾਡੇ ਪਿੰਡ ਦੇ ਵਿੱਚ ਪਹੁੰਚੇ ਆ। ਬਜ਼ੁਰਗਾਂ ਦੇ ਨਾਲ ਅਸੀਂ ਗੱਲਾਂ ਇਸ ਕਰਕੇ ਕਰਦੇ ਆ, ਦੇਖੋ ਗੱਲ ਇਹ ਹੈ ਕਿ ਜਿਹੜੇ ਸਾਡੇ ਬਜ਼ੁਰਗ ਨੇ ਸਾਡਾ ਸਰਮਾਇਆ ਨੇ ਔਰ ਇਹ ਬਜ਼ੁਰਗ ਪੰਜਾਬੀ ਵਿਰਸੇ ਦਾ ਅਤੀਤ ਸਾਰਾ ਆਪਣੇ ਜ਼ਿਹਨ ਦੇ ਵਿੱਚ ਸੰਭਾਲੀ ਬੈਠੇ ਨੇ। ਜਿਹੜੀਆਂ ਗੱਲਾਂ ਯੂਨੀਵਰਸਿਟੀਆਂ, ਕਾਲਜਾਂ, ਸਕੂਲਾਂ 'ਚ ਨਹੀਂ ਪੜ੍ਹਾਈਆਂ ਜਾਂਦੀਆਂ ਕਲਚਰ ਦੀਆਂ, ਉਹ ਅਸੀਂ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਕੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵੀਡੀਓ ਜੇਕਰ ਚੰਗਾ ਲੱਗੇ ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ੁਕਰੀਆ ਚੈਨਲ ਦੇ ਨਾਲ ਬਣੇ ਰਹਿਣ ਦੇ ਲਈ।